ਉਹ ਸਰਪੰਚ ਹੀ ਨਹੀਂ ਹੁੰਦਾ ਉਹ।
ਮੈਨੂੰ ਕਹਿੰਦੇ ਸੀ ਇਹ ਸਰਪੰਚ ਦੇ ਸਾਈਨ ਹੋਏ ਆ, ਸਰਪੰਚ ਹੀ ਹੈ ਨਹੀਂ। ਮੈਂ ਕਿਹਾ ਫਿਰ ਸਰਪੰਚ ਹੀ ਹੋਵੇ ਨਾ ਹੋਵੇ, ਸਾਡਾ ਤਾਂ ਪਿੰਡ ਦਾ ਮਸਲਾ ਹੀ ਆ।
ਸਾਡੇ ਪਿੰਡ ਦਾ ਮਸਲਾ ਹੈ।
ਹਾਂ,
ਨਹੀਂ, ਪਾਕਿਸਤਾਨ ਦਾ ਘੁਸਪੈਠੀਆ ਕਿਵੇਂ ਲਵਾ ਲਾਂਗੇ ਯਾਰ? ਪਾਕਿਸਤਾਨ ਦਾ ਘੁਸਪੈਠੀਆ ਕਿਵੇਂ ਨਪਾ ਲਈਏ ਇੱਥੇ ਯਾਰ, ਦੱਸ ਮੈਨੂੰ। ਸਾਡੇ।
ਜਲਾਲਾਬਾਦ ਦੇ ਪਿੰਡ ਪੱਕਾ ਕਾਲੇਵਾਲਾ ਵਿੱਚ ਘੁਸਪੈਠੀਏ ਦੀ ਲਾਸ਼ ਦਫਨਾਉਣ ਆਈ ਪੁਲਿਸ ਨੂੰ ਪਿੰਡ ਵਾਲਿਆਂ ਨੇ ਵਾਪਸ ਮੋੜ ਦਿੱਤਾ। ਦਰਅਸਲ ਬੀਤੇ ਦਿਨੀਂ ਫਾਜ਼ਿਲਕਾ ਸਰਹੱਦ ਦੀ ਸਾਦਕੀ ਚੌਕੀ ਤੇ ਬੀਐਸਐਫ ਨੇ ਇੱਕ ਪਾਕਿਸਤਾਨੀ ਘੁਸਪੈਠੀਏ ਨੂੰ ਢੇਰ ਕਰ ਦਿੱਤਾ ਸੀ। ਪਾਕਿਸਤਾਨ ਨੇ ਉਕਤ ਵਿਅਕਤੀ ਦੀ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਸੈਨਾ ਅਤੇ ਪੁਲਿਸ ਨੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੇ ਹੋਏ ਘੁਸਪੈਠੀਏ ਦੀ ਲਾਸ਼ ਨੂੰ ਜਲਾਲਾਬਾਦ ਦੇ ਪਿੰਡ ਪੱਕਾ ਕਾਲੇਵਾਲਾ ਲੈ ਕੇ ਪਹੁੰਚੇ। ਲੇਕਿਨ ਇਸ ਬਾਰੇ ਜਿਵੇਂ ਹੀ ਪਿੰਡ ਵਾਲਿਆਂ ਨੂੰ ਪਤਾ ਲੱਗਾ ਤਾਂ ਉਹਨਾਂ ਇਤਰਾਜ਼ ਜ਼ਾਹਰ ਕੀਤਾ। ਮੌਕੇ ਦੇ ਹਾਲਾਤ ਨੂੰ ਵੇਖ ਕੇ ਪੁਲਿਸ ਲਾਸ਼ ਲੈ ਕੇ ਵਾਪਸ ਪਰਤ ਗਈ। ਦੱਸਿਆ ਜਾ ਰਿਹਾ ਹੈ ਕਿ ਹੁਣ ਉਕਤ ਘੁਸਪੈਠੀਏ ਦੀ ਲਾਸ਼ ਨੂੰ ਅਬੋਹਰ ਵਿੱਚ ਦਫਨਾਇਆ ਜਾਵੇਗਾ।
ਇਹ ਬਾਈ ਜੀ ਪਿੰਡ ਸਾਡਾ ਪੱਕਾ ਕਾਲੇ ਵਾਲਾ।
ਹਾਂਜੀ,
ਇਹ ਮਸਲਾ ਇਹ ਸੀ, ਇਹਨਾਂ ਨੇ ਸਾਨੂੰ ਬਿਨਾਂ ਨੋਟੀਫਾਈ ਕੀਤੇ ਸਾਰੇ ਪਿੰਡ ਨੂੰ ਇਕੱਲੇ ਸਰਪੰਚ ਦੇ ਸਾਈਨ ਤੇ ਪਤਾ ਨਹੀਂ ਕਿਵੇਂ ਕਰਵਾਏ ਚਾਹੇ ਨਹੀਂ ਕਰਵਾਏ, ਤੇ ਇਹ ਅਬੋਹਰ ਤੋਂ ਡੈੱਡ ਬੋਡੀ ਲਿਆ ਕੇ ਆਖੇ ਵਕਫ ਬੋਰਡ ਦੀ ਜਗ੍ਹਾ ਇੱਥੇ ਲਿਆ ਕੇ ਦਫਨਾ ਰਹੇ ਆ।
ਠੀਕ ਹੈ ਜੀ।
ਬਾਹਰਲਾ ਬੰਦਾ ਸਾਡਾ ਕੋਈ ਲੇਗਾ ਤੇਗਾ ਨਹੀਂ ਉਹਦੇ ਨਾਲ।
ਨਹੀਂ, ਅੱਗੇ ਵੀ ਇੱਥੇ ਕੋਈ ਦਫਨਾਉਂਦੇ ਸੀਗੇ ਲਾਸ਼ਾਂ ਕੋਈ?
ਨਹੀਂ ਨਹੀਂ ਜੀ, ਇਹ ਤਾਂ ਪਹਿਲਾ ਮਸਲਾ ਹੋਇਆ ਸਾਡੇ ਪਿੰਡ ਦਾ। ਮੁਸਲਿਮ ਭਾਈਚਾਰਾ ਸਾਡੇ ਸੀਗਾ, ਸਾਡੀ ਉਹਦੀ ਕਬਰ ਅੰਦਰ ਬਣੀ ਹੈ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ।
ਪਾਕਿਸਤਾਨ ਦੇ ਘੁਸਪੈਠੀਏ ਬੀਐਸਐਫ ਦੇ ਜਦੋਂ ਕ੍ਰਾਸ ਕਰਨ ਲੱਗਾ ਸੀ, ਤਾਰ ਕਰਨ ਲੱਗਾ ਸੀ ਇੰਡੀਆ ਸਾਈਡ ਤੋਂ, ਬੀਐਸਐਫ ਦੀ ਗੋਲੀ ਨਾਲ ਮਾਰਿਆ ਗਿਆ। ਸੋ 'ਚ ਬੀਐਸਐਫ ਨੇ ਸਾਨੂੰ ਲਿਖਤੀ ਪੱਤਰ ਦਿੱਤਾ ਸੀ। ਉਸ ਪੱਤਰ ਦੇ ਆਧਾਰ ਤੇ ਥਾਣੇ ਸਦਰ ਫਾਜ਼ਿਲਕਾ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਸੀ ਸਾਡੇ ਵੱਲੋਂ। ਅਸੀਂ ਜਲਾਲਾਬਾਦ ਲੈ ਗਏ ਸੀ ਦਫਨਾਉਣ ਵਾਸਤੇ। ਉਹਨਾਂ ਜਲਾਲਾਬਾਦ ਕੋਈ ਜਗ੍ਹਾ ਹੈਗੀ, ਪਰ ਜਲਾਲਾਬਾਦ ਜਿਹੜੇ ਲੋਕਲ ਵਿਅਕਤੀ ਹੈਗੇ ਉਹਨਾਂ ਨਾਲ ਦਫਨਾ ਇੱਥੋਂ ਕਿਹਾ ਵੀ ਇਹ ਸਾਡੇ ਆਪਦੀ ਲੋਕਲ ਜਗ੍ਹਾ, ਇਸ ਇੱਥੇ ਬਾਹਰ ਦਾ ਵਿਅਕਤੀ ਨਹੀਂ ਦਫਨਾਉਣ ਦੇਣਾ। ਉਹ 'ਚ ਅਸੀਂ ਫਿਰ ਅਸੀਂ ਵਕਫ ਬੋਰਡ ਨਾਲ ਗੱਲ ਕਰਕੇ ਜੋ ਅਬੋਹਰ ਜਗ੍ਹਾ ਹੈਗੀ ਵਕਫ ਬੋਰਡ ਦੀ, ਤੇ ਉੱਥੋਂ ਜੋ ਉਹਨਾਂ ਦਾ ਧਾਰਮਿਕ ਜੋ ਰੀਤੀ ਰਿਵਾਜ ਹੈ, ਵਕਫ ਬੋਰਡ ਨਾਲ ਲੈ ਕੇ ਜੋ ਅਗਲਾ ਪ੍ਰੋਸੈਸ ਉਹ ਪੂਰਾ ਕੀਤਾ ਜਾਏਗਾ।